ਅੱਜ ਖੇਤੀ ਕੰਪਨੀਆਂ ਉੱਤੇ ਨਿਰਭਰ ਹੁੰਦੀ ਜਾ ਰਹੀ ਹੈ, ਜਿਸ ਕਾਰਨ ਕੀਟਨਾਸ਼ਕ ਦਵਾਈਆਂ ਤੋਂ ਲੈ ਕੇ ਬੀਜ ਕੰਪਨੀਆਂ ਤੋਂ ਲੈਣੇ ਪੈਂਦੇ ਨੇ। ਕਿਸਾਨਾਂ ਦੇ ਖੇਤੀ ਖਰਚੇ ਵੱਧ ਰਹੇ ਨੇ। ਕੰਪਨੀਆਂ ਦੇ ਹਾਈਬ੍ਰਿਡ ਬੀਜ ਆਉਣ ਨਾਲ ਸਾਡੇ ਬੇਸ਼ਕੀਮਤੀ ਦੇਸੀ ਬੀਜ ਖਤਮ ਹੋ ਰਹੇ ਨੇ ਜਾਂ ਤਕਰੀਬਨ ਅਲੋਪ ਹੋ ਚੁੱਕੇ ਨੇ। ਪਰ ਮੋਹਾਲੀ ਦੇ ਸਵਦੇਸ਼ੀ ਮੇਲੇ ਵਿੱਚ ਇੱਕ ਅਜਿਹੀ ਸੰਸਥਾ ਨੇ ਪ੍ਰਦਰਸ਼ਨੀ ਲਗਾਈ ਹੋਈ ਹੈ, ਜਿਹੜੀ ਸਾਡੇ ਦੇਸੀ ਬੀਜ ਸਾਂਭ ਰਹੀ ਹੈ।
ਜਿਹੜੇ ਬੀਜ ਸੰਭਾਲੇ ਹੋਏ ਨੇ, ਉਹ ਸਾਰੇ ਬੀਜ ਐਸੇ ਜਿਹੜੇ ਟ੍ਰੈਡੀਸ਼ਨਲੀ ਸਾਡੇ ਕੋਲ ਹੁੰਦੇ ਸੀ, ਪਰ ਹੁਣ ਨਹੀਂ ਹੈਗੇ। ਸਾਡੀ ਸੰਸਥਾ ਜਿਹੜੀ ਹੈਗੀ ਇਸ ਕੰਮ ਵਿੱਚ ਕੰਮ ਕਰ ਰਹੀ ਹੈਗੀ, ਵੱਧ ਤੋਂ ਵੱਧ ਦੇਸੀ ਬੀਜ ਜਿਹੜੇ ਉਹਨਾਂ ਨੂੰ ਸੇਵ ਕਰਨਾ ਹੈਗਾ, ਲੋਕਾਂ ਦੇ ਕੋਲ ਦੇਣਾ, ਲੋਕਾਂ ਨੂੰ ਲਗਾਉਣ ਵਾਸਤੇ ਪ੍ਰੇਰਿਤ ਕਰਨਾ ਔਰ ਤਾਂ ਕਿ ਇਹ ਬੀਜ ਵਧੇ। ਪਰ ਜਿਵੇਂ ਹੁਣ ਬੀਟੀ ਬੈਂਗਨ ਦਾ ਰੌਲਾ ਚੱਲਿਆ ਸੀ, ਬੀਟੀ ਬੈਂਗਨ ਨਹੀਂ ਆਇਆ, ਉਹ ਫੇਲ ਹੋ ਗਿਆ। ਲੇਕਿਨ ਬੀਟੀ ਬੈਂਗਨ ਵਾਲੇ ਮਾਮਲੇ 'ਚ ਇਹ ਗੱਲ ਧਿਆਨ 'ਚ ਆਈ ਵੀ ਬੈਂਗਨ ਦਾ ਬੀਜ ਜਿਹੜਾ ਹੈਗਾ ਉਹ ਹੈਗਾ 50,000 ਰੁਪਏ ਕਿਲੋ, ਔਰ ਇੱਕ ਬੈਂਗਨ ਦਾ ਜੇ ਬੂਟਾ ਆਪਾਂ ਸੰਭਾਲ ਲਈਏ, ਉਹਦੇ ਜਿੰਨੇ ਬੀਜ ਨਿਕਲਣਗੇ ਉਹ 1 ਕਿਲੋ ਤੋਂ ਜ਼ਿਆਦਾ ਬੀਜ ਨਿਕਲਣਗੇ। ਇਹਦਾ ਮਤਲਬ ਹੈ ਬੀਜ ਨੂੰ ਸੰਭਾਲਣਾ ਜ਼ਿਆਦਾ ਮੁਸ਼ਕਿਲ ਕੰਮ ਨਹੀਂ ਹੈ। ਸਿਰਫ ਪਰੰਪਰਾ ਦੇ ਵਿੱਚ ਜਿਹੜਾ ਚੇਂਜ ਆ ਗਿਆ ਹੈਗਾ, ਜਿਹੜੇ ਸਾਡੇ ਬਜ਼ੁਰਗ ਪਹਿਲਾਂ ਸੰਭਾਲਦੇ ਸੀ ਬੀਜਾਂ ਨੂੰ, ਉਹ ਹੁਣ ਨਹੀਂ ਸੰਭਾਲ ਪਾ ਰਹੇ ਨੌਜਵਾਨ ਸਾਡੇ ਸਾਥੀ, ਇਸੇ ਕਰਕੇ ਪ੍ਰੋਬਲਮ ਆ ਰਹੀ ਸਾਨੂੰ। ਹਾਈਬ੍ਰਿਡ ਬੀਜ ਉਗਾਉਣਾ ਸ਼ੁਰੂ ਕੀਤਾ। ਹਾਈਬ੍ਰਿਡ ਬੀਜ ਵਿੱਚ ਤਾਕਤ ਘੱਟ ਹੋਏਗੀ। ਇਹ ਬਿਲਕੁਲ ਉਸੇ ਤਰ੍ਹਾਂ ਹੀ ਹੈ ਜਿਵੇਂ ਦੇਸੀ ਅੰਡਾ ਤੇ ਫਾਰਮੀ ਅੰਡਾ। ਫਾਰਮੀ ਅੰਡਾ ਜਿਹੜਾ ਅਸੀਂ ਘੱਟ ਪਸੰਦ ਕਰਦੇ ਹਾਂ ਕਿਉਂਕਿ ਦੇਸੀ ਕਹਿੰਦੇ ਤਾਕਤ ਜ਼ਿਆਦਾ ਹੈ, ਕਿਉਂਕਿ ਉਹਦੇ ਡਿਪਲੋਇਡ ਸੈੱਲ ਹੋਊਗਾ। ਇਸੇ ਤਰ੍ਹਾਂ ਹੀ ਬੀਜਾਂ ਨਾਲ ਵੀ ਹੈ। ਜਿਹੜਾ ਬੀਜ ਉਗ ਨਹੀਂ ਸਕਦਾ ਤਸੱਲੀ ਨਾਲ, ਉਸ ਬੀਜ ਨੂੰ ਨਹੀਂ ਖਾਣਾ ਚਾਹੀਦਾ। ਜਿਵੇਂ ਹਾਈਬ੍ਰਿਡ ਬੀਜ ਜਿਹੜੇ ਹੈਗੇ ਨੇ, ਉਹਨਾਂ ਨੂੰ ਉਗਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਬੀਜ ਨਹੀਂ ਖਾਣੇ ਚਾਹੀਦੇ, ਸਿਹਤ ਵਾਸਤੇ ਉਹ ਬਹੁਤ ਅੱਛੇ ਨਹੀਂ ਹੈਗੇ। ਉਹ ਬੀਜ ਖਾਣੇ ਚਾਹੀਦੇ ਹੈਗੇ, ਉਹ ਅਨਾਜ ਖਾਣੇ ਚਾਹੀਦੇ ਜਿਹਨਾਂ ਦਾ ਬੀਜ ਅਸੀਂ ਉਗਾਇਆ ਹੈ, ਜਿਹੜੇ ਆਰਾਮ ਨਾਲ ਉਗ ਸਕਦੇ, ਬਸ ਛਿੱਟਾ ਦੇ ਦਿਓ ਉਗ ਜਾਣ, ਉਹ ਬੀਜ ਸਾਡੇ।
ਇਹ ਨਹੀਂ, ਇਸ ਮੇਲੇ ਵਿੱਚ ਜਿੱਥੇ ਖਤਮ ਹੋ ਰਹੀਆਂ ਦੇਸੀ ਉਤਪਾਦਾਂ ਦੀਆਂ ਅਨੇਕਾਂ ਸਟਾਲਾਂ ਲੱਗੀਆਂ ਹੋਈਆਂ ਨੇ, ਉੱਥੇ ਹੀ ਤਿਉਹਾਰਾਂ ਦੇ ਦਿਨਾਂ ਵਿੱਚ ਸ਼ੁੱਧ ਮਠਿਆਈਆਂ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਸੰਦੀਪ ਦੀ ਸ਼ੁੱਧ ਬਰਫੀ ਤੇ ਬਿਸਕੁਟ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ।
ਸਾਡੇ ਪਿੰਡ ਦੀਆਂ ਬਹੁਤ ਸਾਰੀਆਂ ਫੇਮਸ ਚੀਜ਼ਾਂ ਨੇ, ਜਿਨ੍ਹਾਂ ਵਿੱਚੋਂ ਦੇਸੀ ਘਿਓ ਦੇ ਬਿਸਕੁਟ ਆ, ਪਿਓਰ ਖੋਏ ਦੀ ਬਰਫੀ ਹੁੰਦੀ, ਕੁਲਫੀ ਹੁੰਦੀ ਆ, ਬਾਕੀ ਸਾਡੇ ਕੋਲ ਚਟਨੀ, ਮੁਰੱਬੇ ਔਰ ਅਚਾਰ ਹੁੰਦੇ, ਪਿਓਰ ਕੁਆਲਿਟੀ ਹੁੰਦੀ ਸਾਡੇ ਕੋਲ ਜੀ। ਕਿਉਂਕਿ ਲੋਕਾਂ ਨੂੰ ਅੱਜ ਦੀ ਡੇਟ ਵਿੱਚ ਕੁਆਲਿਟੀ ਵਧੀਆ ਨਹੀਂ ਮਿਲ ਰਹੀ ਹੈਗੀ ਤੇ ਸਾਡੀ ਖਾਸੀਅਤ ਸਿਰਫ ਇਹੀ ਹੈ ਵੀ ਸਾਡੀ ਕੁਆਲਿਟੀ ਬਹੁਤ ਵਧੀਆ ਹੈ, ਲੋਕੀ ਬਹੁਤ ਪਸੰਦ ਕਰਦੇ ਆ ਜੀ। ਜਿੱਥੇ ਵੀ ਜਾਂਦੇ ਹੈਗੇ ਆ, ਸਾਨੂੰ ਰਿਪੀਟ ਉਹਦਾ ਬਹੁਤ ਵਧੀਆ ਰਿਸਪੌਂਸ ਮਿਲਦਾ ਜੀ ਸਾਨੂੰ।
ਇਸ ਮੇਲੇ ਵਿੱਚ ਸਿਹਤ ਨਾਲ ਜੁੜੀਆਂ ਚੀਜ਼ਾਂ ਪ੍ਰਤੀ ਲੋਕਾਂ ਦੀ ਭੀੜ ਦੇਖੀ ਜਾ ਰਹੀ ਹੈ। ਨਾਮਧਾਰੀ ਹਰਬੰਸ ਸਿੰਘ ਦੀ ਦੰਦਾਂ ਦੀਆਂ ਬਿਮਾਰੀਆਂ ਦੀ ਇਹ ਦਵਾਈ ਡੈਂਟਾ ਡ੍ਰੌਪ ਵੀ ਲੋਕਾਂ ਲਈ ਖਾਸ ਖਿੱਚ ਰਹੀ ਹੈ।
ਇੱਕ ਫਸਟ ਟਾਈਮ ਇੰਡੀਆ ਦੇ ਵਿੱਚ ਲਿਕੁਇਡ ਫੋਮ ਦੇ ਵਿੱਚ ਇੱਕ ਪੇਸਟ ਤਿਆਰ ਕੀਤੀ ਹੈ, ਜਿਹਦੇ ਵਿੱਚ ਆਪਾਂ ਇੱਕ ਮਾਊਥ ਵਾਸਤੇ ਪੰਜ ਪ੍ਰੋਡਕਟ ਸਾਨੂੰ ਯੂਜ਼ ਕਰਨੇ ਪੈਂਦੇ ਨੇ। ਜਿਵੇਂ ਇੱਕ ਪੇਸਟ ਤੋਂ ਇਲਾਵਾ ਸਾਡੇ ਦੰਦਾਂ ਨੂੰ ਕੋਈ ਦਰਦ ਹੋ ਰਹੀ ਹੈ ਤੇ ਡਾਕਟਰ ਦੇ ਆਪਾਂ ਕੋਲ ਜਾਂਦੇ ਤਾਂ ਉਹ ਕਹਿੰਦੇ ਨੇ ਵੀ ਇੱਕ ਐਂਟੀਬਾਇਓਟਿਕ ਪੇਨ ਕਿਲਰ ਮੈਡੀਸਨ ਦੇ ਰਹੇ ਆ। ਉਸ ਤੋਂ ਬਾਅਦ ਇੱਕ ਪਾਇਰੀਆ ਰੋਗ ਹੁੰਦਾ ਜਿਹੜਾ ਦੰਦਾਂ 'ਚੋਂ ਖੂਨ ਆਉਂਦਾ, ਉਹਦੇ ਵਾਸਤੇ ਇੱਕ ਐਮੋਫੋਮ ਯੂਜ਼ ਕਰਦੇ ਹਾਂ ਆਪਾਂ।
ਤੀਸਰੇ ਨੰਬਰ 'ਤੇ ਇੱਕ ਐਨੈਮਲ ਖਤਮ ਹੋ ਜਾਂਦਾ, ਜਿਹੜੇ ਦੰਦਾਂ ਨੂੰ ਦਰਦ ਹੁੰਦੀ ਜਿਹਦਾ ਆਪਾਂ ਠੰਡਾ ਤਾਂ ਲੱਗਦਾ, ਉਹਦੇ ਵਾਸਤੇ ਗਮ ਪੇਂਟ ਯੂਜ਼ ਕਰਦੇ ਹਾਂ। ਚੌਥੇ ਨੰਬਰ 'ਤੇ ਇੱਕ ਮਾਊਥ ਨੂੰ ਫਰੈਸ਼ ਕਰਨ ਵਾਸਤੇ ਇੱਕ ਫਰੈਸ਼ਨਰ ਯੂਜ਼ ਕਰਦੇ ਹਾਂ। ਪੰਜਵੇਂ ਨੰਬਰ 'ਤੇ ਇੱਕ ਕਈ ਵਾਰ ਸਾਡੇ ਮੂੰਹ ਦੇ ਵਿੱਚ ਛਾਲੇ ਬਣ ਜਾਂਦੇ ਜਾਂ ਮੂੰਹ ਦਾ ਅਲਸਰ ਬਣ ਜਾਂਦਾ, ਉਹਦੇ ਵਾਸਤੇ ਅਲੱਗ-ਅਲੱਗ ਪ੍ਰੋਡਕਟ ਸਾਨੂੰ ਪੰਜ ਪ੍ਰੋਡਕਟ ਯੂਜ਼ ਕਰਨੇ ਪੈਂਦੇ ਆ। ਇਹ ਅਸੀਂ ਪ੍ਰੋਡਕਟ ਐਸਾ ਤਿਆਰ ਕੀਤਾ ਵਾ ਜਿਹੜਾ ਮਤਲਬ ਜਿਹਦੇ ਵਿੱਚ 5 in 1 ਦਾ ਇਕੱਲਾ ਹੀ ਕੋਸ਼ਿਸ਼ ਕੀਤੀ ਹੈ ਵੀ ਉਹ ਰਿਲੀਫ ਜਿਹੜੀ ਦਵਾਈ ਜਾਵੇ ਔਰ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਹੈਗਾ ਵਾ। ਇਹਦੇ ਵਿੱਚ ਟੋਟਲੀ ਮਤਲਬ ਸ਼ਾਕਾਹਾਰੀ ਪ੍ਰੋਡਕਟ ਹੈ, ਇਹਦੇ ਵਿੱਚ ਕੋਈ ਵੀ ਨੌਨ ਦਾ ਕੋਈ ਟੱਚ ਨਹੀਂ ਹੈਗਾ। ਸਾਡੀ ਇੱਕ ਨਾਮਧਾਰੀ ਸੰਸਥਾ ਹੈਗੀ ਜਿਹੜੀ ਵੀ ਸਾਡੇ ਇੱਕ ਨੌਨ ਵੈਜ ਨੂੰ ਛੱਡ ਕੇ ਇੱਕ ਸਾਡੇ ਚਾਹ ਪੀਣੀ ਵੀ ਅਲਾਓ ਨਹੀਂ ਹੈ, ਸਾਡੇ ਨਾਮਧਾਰੀ ਪੰਥ 'ਚ ਚਾਹ ਵੀ ਨਹੀਂ ਪੀਂਦੇ। ਉਸ ਨੂੰ ਮੁੱਖ ਰੱਖ ਕੇ ਮੈਂ ਇਹਨੂੰ ਲਾਂਚ ਕੀਤਾ ਤੇ then ਮੈਂ ਮਾਰਕੀਟ 'ਚ ਇਹਦਾ ਇੰਡੀਆ ਦੇ ਵਿੱਚ ਅਲੱਗ-ਅਲੱਗ, ਜਰਮਨ ਦੇ ਵਿੱਚ ਵੀ ਇਹਦੀ ਸਰਚ ਕੀਤੀ, ਉੱਥੇ ਮਾਰਕੀਟਿੰਗ ਕੀਤੀ ਇਹਦੀ, ਉਹ ਇੰਗਲੈਂਡ ਦੇ ਵਿੱਚ ਵੀ, ਕਈ ਕੰਟਰੀਆਂ ਦੇ ਵਿੱਚ ਇਹਦਾ ਔਰ ਬਹੁਤ ਵਧੀਆ ਰਿਸਪੌਂਸ ਮਿਲਿਆ। ਚੰਡੀਗੜ੍ਹ ਸਟੇਟ ਤੋਂ ਮਤਲਬ ਜਿਹੜੀ ਅਥਾਰਟੀ ਆਯੁਰਵੈਦ ਦੀ ਉੱਥੋਂ ਪ੍ਰਮਾਣਿਤ ਹੈਗਾ। ਇੱਕ ਨੈਸ਼ਨਲਾਈਜ਼ ਤੇ ਇੱਕ ਆਯੂਸ਼ ਮਤਲਬ ਇੱਕ ਅਥਾਰਟੀ ਹੈਗੀ ਆਯੁਰਵੈਦਿਕ ਦੀ, ਉਹਨਾਂ ਤੋਂ ਵੀ ਇਹ ਪ੍ਰਮਾਣਿਤ ਹੈਗਾ।
ਸਵਦੇਸ਼ੀ ਜਾਗਰਣ ਮੰਚ ਅਤੇ Centre for Economic Policy Research ਵੱਲੋਂ ਪੰਜਾਬ ਸਮੇਤ ਉੱਤਰ ਭਾਰਤ ਵਿੱਚ ਲਘੂ ਉਦਯੋਗਾਂ ਅਤੇ ਛੋਟੀ ਸਨਅਤਾਂ ਦੀ ਹੋਂਦ ਬਚਾਉਣ ਅਤੇ ਘਰੇਲੂ ਦਸਤਕਾਰੀ ਨੂੰ ਪ੍ਰਫੁੱਲਤ ਕਰਨ ਦਾ ਹੋਕਾ ਦੇਣ ਲਈ ਇੱਥੋਂ ਦੇ ਫੇਜ਼ 8 ਸਥਿਤ ਦੁਸ਼ਹਿਰਾ ਗਰਾਊਂਡ ਵਿੱਚ ਲਗਾਇਆ ਗਿਆ ਇਹ ਮੇਲਾ।
ਮੇਲੇ ਦਾ ਥੀਮ ਇਹ ਹੈ ਜੀ ਕਿ ਦੇਸ਼ 'ਚ ਬਣੀਆਂ ਚੀਜ਼ਾਂ ਦੇਸ਼ 'ਚ ਬਣਨ ਔਰ ਦੇਸ਼ ਦਾ ਪੈਸਾ ਦੇਸ਼ 'ਚ ਹੀ ਰਹੇ। ਰਿਸਪੌਂਸ ਡੇਲੀ ਦੀ ਲਗਭਗ 30 ਤੋਂ 40 ਹਜ਼ਾਰ ਦੀ ਫੁੱਟਫਾਲ ਹੈ ਜੀ ਇੱਥੇ। 500 ਦੇ ਆਸ-ਪਾਸ ਸਾਡੀ ਕੰਪਨੀਆਂ ਇੱਥੇ ਛੋਟੀ ਤੇ ਵੱਡੀਆਂ ਇਸ ਮੇਲੇ 'ਚ ਹਿੱਸਾ ਲੈ ਰਹੀਆਂ ਜੀ। ਮਿੱਟੀ ਦੇ ਬਰਤਨ ਜਿਹੜੇ ਬਣ ਰਹੇ ਹੈ, ਮਿੱਟੀ ਦੇ ਤਵੇ ਬਣ ਰਹੇ ਹੈ ਔਰ ਛੋਟੇ ਹੱਥ ਦੇ ਨਾਲ ਬੁਣੇ ਹੋਏ ਬੁਣਕਰ ਔਰ ਮਿੱਟੀ ਦੇ ਮੇਨਲੀ ਬਰਤਨ, ਉਹਨਾਂ ਦੇ ਉੱਪਰ ਜ਼ਿਆਦਾ ਕਰੇਜ਼ ਹੈ।
ਆਧੁਨਿਕੀਕਰਨ ਦੇ ਯੁੱਗ ਤੇ ਕੰਪਨੀਆਂ ਦੀ ਬਾਜ਼ਾਰ ਤੇ ਕਬਜ਼ੇ ਦੀ ਦੌੜ ਨਾਲ ਛੋਟੇ ਤੇ ਦੇਸੀ ਉਦਯੋਗ ਖਤਮ ਹੋਣ ਦੀ ਕਗਾਰ ਤੇ ਨੇ। ਇਨਸਾਨ ਕੁਦਰਤ ਤੋਂ ਦੂਰ ਹੁੰਦਾ ਜਾ ਰਿਹਾ ਹੈ। ਲਾਹੇਵੰਦ ਦੇਸੀ ਚੀਜ਼ਾਂ ਜਾਂ ਖੋਜਾਂ ਵੀ ਅਲੋਪ ਹੋ ਰਹੀਆਂ ਨੇ। ਅਜਿਹੇ ਹਾਲਾਤ ਵਿੱਚ ਇਸ ਤਰ੍ਹਾਂ ਦੇ ਸਵਦੇਸ਼ੀ ਮੇਲੇ ਕਾਫੀ ਲਾਹੇਵੰਦ ਸਾਬਤ ਹੋ ਰਹੇ ਨੇ, ਉਤਪਾਦਕਾਂ ਤੇ ਖਪਤਕਾਰਾਂ ਲਈ ਵੀ।